ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਮੇਰੇ ਇਸ ਵਟਸਐਪ ਨੰਬਰ ਤੇ ਸੰਪਰਕ ਕਰੋ, ਤੁਹਾਡੀ ਐਡ ਫਰੀ ਕੀਤੀ ਜਾਵੇਗੀ। ਦੋਸਤੋ, ਅੱਜ ਮੈਂ ਕੋਈ ਐਡ ਨਹੀਂ ਲੈ ਕੇ ਆਇਆ। ਅੱਜ ਸਿਰਫ ਤੁਹਾਡੇ ਵਰਗੇ ਭੈਣਾਂ ਭਰਾਵਾਂ ਅੱਗੇ ਇੱਕ ਅਪੀਲ ਕਰਨ ਆਏ ਹਾਂ। ਇਹ ਜੋ ਤਸਵੀਰ ਤੁਸੀਂ ਵੇਖ ਰਹੇ ਹੋ, ਇਸ ਬੱਚੇ ਦਾ ਨਾਮ ਭਗਤ ਸਿੰਘ ਹੈ। ਇਹ ਫਿਲੌਰ ਨੇੜੇ ਇੱਕ ਪਿੰਡ ਵਿੱਚ, ਜ਼ਿਲ੍ਹਾ ਜਲੰਧਰ, ਪੰਜਾਬ ਵਿੱਚ ਰਹਿੰਦਾ ਹੈ। ਇਸ ਬੱਚੇ ਨੂੰ ਡੀ ਐਮ ਡੀ ਮਾਸਕੂਲਰ ਡਿਸਟ੍ਰੋਫੀ ਨਾਮ ਦੀ ਬਿਮਾਰੀ ਹੈ, ਜਿਸ ਕਰਕੇ ਇਹ ਬੱਚਾ ਤਕਲੀਫ ਦੀ ਵਜ੍ਹਾ ਨਾਲ ਦਿਨ ਪਰ ਦਿਨ ਕਮਜ਼ੋਰ ਹੋ ਰਿਹਾ ਹੈ। ਇਸ ਬੱਚੇ ਦੀਆਂ ਰਿਪੋਰਟਾਂ ਵੀ ਮੈਂ ਨਾਲ ਵਿਖਾ ਦੇਵਾਂਗਾ। ਬੱਚੇ ਦੀ ਬਿਮਾਰੀ ਦਾ ਇਲਾਜ ਬਹੁਤ ਹੀ ਮਹਿੰਗਾ ਆ। ਡਾਕਟਰਾਂ ਨੇ ਇਲਾਜ ਲਈ ਸਤਾਈ ਕਰੋੜ ਰੁਪਏ ਮੰਗੇ ਹਨ। ਇੰਨੀ ਰਕਮ ਇਕੱਠੀ ਕਰਨੀ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਜੇ ਕਿਸੇ ਨੇ ਕਨਫਰਮ ਵੀ ਕਰਨਾ ਹੋਵੇ ਤਾਂ ਇਸ ਤਸਵੀਰ ਨਾਲ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਇਸ ਪਰਿਵਾਰ ਵੱਲੋਂ ਬੇਨਤੀ ਆ ਤੁਹਾਡੇ ਵਰਗੇ ਸਭ ਭੈਣਾਂ ਭਰਾਵਾਂ ਅੱਗੇ ਕਿ ਇਸ ਬੱਚੇ ਦੀ ਜਾਨ ਬਚਾਉਣ ਖਾਤਰ ਪੈਸਿਆਂ ਨਾਲ help ਕਰੋ, ਤਾਂ ਕਿ ਇਸ ਬੱਚੇ ਦੀ ਜਾਨ ਬਚ ਸਕੇ।